ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੂਬਾ ਸਰਹਿੰਦ ਵਜ਼ੀਰ ਖਾਨ ਦੀ ਉਸ ਬੇਗਮ ਬਾਰੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੋਂ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ। ਇੱਕ ਆਮ ਘਰ 'ਚ ਜੰਮੀ ਹਿੰਦੂ ਧੀ ਕਿਵੇਂ ਸਰਹਿੰਦ ਦੇ ਸ਼ਾਹੀ ਮਹਿਲਾਂ ਦੀ ਮਾਲਕਣ ਬਣ ਗਈ, ਆਖਿਰ ਕਿਉਂ ਤੇ ਕਿਵੇਂ ਉਹਨੇ ਛੋਟੇ ਸਾਹਿਬਜ਼ਾਦਿਆਂ ਲਈ ਸ਼ਹਾਦਤ ਦਿੱਤੀ, ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦਰਅਸਲ ਇਹ ਇਤਿਹਾਸ ਗੁਰੂ ਸਾਹਿਬ ਦੇ ਛੋਟੇ ਫਰਜ਼ੰਦਾਂ ਦੀ ਦਰਦਨਾਕ ਸ਼ਹਾਦਤ ਦੇ ਮੁੱਖ ਖਲਨਾਇਕ ਸੂਬਾ ਸਰਹਿੰਦ ਵਜ਼ੀਰ ਖਾਨ ਦੀ ਬੇਗਮ ਜੈਨ ਬੁਨੀਮਾ ਉਰਫ ਬੇਗਮ ਜੈਨਾ ਦਾ ਹੈ। ਬਾਈਦਰ ਦੇ ਬਿਲਾਸਪੁਰ ਖੇਤਰ ਦੀ ਜੰਮਪਲ ਬੇਗਮ ਜੈਨਾ ਦਾ ਜਨਮ ਇੱਕ ਹਿੰਦੂ ਪਰਿਵਾਰ ਵਿੱਚ ਹੋਇਆ ਸੀ ਅਤੇ ਉਹਨਾਂ ਦੇ ਬਚਪਨ ਦਾ ਨਾਮ ਸੀ ਭਾਗੋ ਰਾਣੀ। ਉਹਨਾਂ ਦਾ ਮਨ ਗੁਰੂ ਘਰ ਨਾਲੋਂ ਉਦੋਂ ਜੁੜਿਆ ਜਦੋਂ ਵਿਆਹ ਤੋਂ ਕੁਝ ਕੁ ਸਾਲ ਪਹਿਲਾਂ ਉਹ ਆਪਣੀ ਮਾਂ ਦੇ ਨਾਲ ਇੱਕ ਅੰਮ੍ਰਿਤਧਾਰੀ ਬੀਬੀ ਨੂੰ ਮਿਲਣ ਲਈ ਸ਼੍ਰੀ ਅਨੰਦਪੁਰ ਸਾਹਿਬ ਗਏ ਸੀ। ਇਹ ਅੰਮ੍ਰਿਤਧਾਰੀ ਬੀਬੀ ਉਹਨਾਂ ਦੀ ਪੁਰਾਣੀ ਗੁਆਂਢਣ ਸੀ ਜੋ ਸਾਰਾ ਪਰਿਵਾਰ ਅੰਮ੍ਰਿਤ ਪਾਨ ਕਰਕੇ ਖਾਲਸਾ ਸੱਜ ਗਏ ਸਨ। ਵੈਸੇ ਛੋਟੇ ਸਾਹਿਬਜ਼ਾਦਿਆਂ ਦੇ ਜਨਮ ਤੋਂ ਕੁਝ ਕੁ ਸਾਲ ਪਹਿਲਾਂ ਦੀ ਗੱਲ ਹੈ, ਪਰ ਅਨੰਦਪੁਰ ਸਾਹਿਬ ਵਿੱਚ ਵਿਚਰਦੇ ਹੋਏ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੇ ਜਾਹੋ ਜਲਾਲ ਦੀ ਤਸਵੀਰ ਇਸ ਕਦਰ ਉਹਨਾਂ ਦੇ ਮਨ ਵਿੱਚ ਵਸ ਗਈ ਕਿ ਆਪਣੇ ਅੰਤਿਮ ਸਾਹ ਤੱਕ ਉਹ ਉਸ ਨੂੰ ਭੁਲਾ ਨਾ ਸਕੇ। ਸਮੇਂ ਨੇ ਕਰਵਟ ਲਈ ਤੇ ਭਾਗੋ ਦਾ ਵਿਆਹ ਸਰਹਿੰਦ ਇਲਾਕੇ ਦੇ ਇੱਕ ਪਿੰਡ ਵਿੱਚ ਹੋਣਾ ਤੈਅ ਹੋਇਆ। ਵਿਆਹ ਤਾਂ ਹੋ ਗਿਆ, ਪਰ ਭਾਗੋ ਦਾ ਡੋਲਾ ਆਪਣੇ ਸਹੁਰੇ ਘਰ ਤੱਕ ਨਾ ਪਹੁੰਚ ਪਾਇਆ। ਰਸਤੇ ਵਿੱਚ ਹੀ ਸਰਹਿੰਦ ਦਾ ਨਵਾਬ ਵਜ਼ੀਰ ਖਾਂ ਉਸ ਨੂੰ ਅਗਵਾ ਕਰਕੇ ਆਪਣੇ ਮਹਿਲਾਂ ਵਿੱਚ ਲੈ ਗਿਆ। ਮੰਨਿਆ ਜਾਂਦਾ ਹੈ ਕਿ ਵਜ਼ੀਰ ਖਾਂ ਨੂੰ ਪਹਿਲਾਂ ਤੋਂ ਹੀ ਪਿੰਡਾਂ ਵਿੱਚ ਵਸਦੇ ਆਪਣੇ ਚੋਲੀ ਚੱਕ ਮੁਖਬਰਾਂ ਰਾਹੀਂ ਰੂਹਮਦੀ ਭਾਗੋ ਦੇ ਸ਼ਬਾਬ ਬਾਰੇ ਖਬਰ ਮਿਲ ਗਈ ਸੀ। ਵਜ਼ੀਰ ਖਾਂ ਨੇ ਮਹਿਲਾਂ ਦੇ ਐਸ਼ੋ ਆਰਾਮ ਰਾਹੀਂ ਭਾਗੋ ਦਾ ਦਿਲ ਜਿੱਤਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਭਾਗੋ ਕਾਫੀ ਸਮਾਂ ਉਹਦੇ ਨਾਲ ਵਿਆਹ ਲਈ ਤਿਆਰ ਨਾ ਹੋਈ। ਪਰ ਜਦੋਂ ਕਿਸੇ ਪਾਸੇ ਕੋਈ ਰਾਹ ਨਾ ਵਿਖਿਆ ਤਾਂ ਫਿਰ ਬਾਦਸ਼ਾਹੀ ਧੌਂਸ ਦੇ ਅੱਗੇ ਔਰਤ ਜਾਤ ਦੀ ਮਜਬੂਰੀ ਨੇ ਹਥਿਆਰ ਸੁੱਟ ਦਿੱਤੇ। ਨਿਕਾਹ ਤੋਂ ਬਾਅਦ ਉਹਨਾਂ ਦਾ ਨਾਮ ਬੇਗਮ ਜੈਨ ਬੁਨੀਮਾ ਰੱਖਿਆ ਗਿਆ ਤੇ ਵਜ਼ੀਰ ਖਾਂ ਉਹਨਾਂ ਨੂੰ ਬੇਗਮ ਜੈਨਾ ਕਹਿ ਕੇ ਬੁਲਾਉਂਦਾ ਸੀ। ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਕੁੱਖੋਂ ਵਜ਼ੀਰ ਖਾਂ ਦੇ ਦੋ ਪੁੱਤਰਾਂ ਨੇ ਜਨਮ ਲਿਆ। ਸਮਾਂ ਇਸੇ ਤਰ੍ਹਾਂ ਹੀ ਆਪਣੀ ਚਾਲ ਚੱਲਦਾ ਰਿਹਾ ਤੇ ਹੁਣ ਆਇਆ ਉਹ ਸਮਾਂ ਜਿਹਦੇ ਬਾਰੇ ਦੱਸਦਿਆਂ ਵੀ ਇਤਿਹਾਸ ਦੀ ਤਰਤੀਬ ਆਪ ਹੀ ਰੋ ਪੈਂਦੀ ਹੈ। ਕਾਜ਼ੀ ਦੇ ਫਤਵੇ ਰਾਹੀਂ ਕਚਹਿਰੀ 'ਚ ਘੜੀ ਗਈ ਜ਼ਾਲਮਾਂ ਦੀ ਤਰਤੀਬ ਬਾਰੇ ਜਦੋਂ ਬੇਗਮ ਜੈਨਾ ਨੂੰ ਪਤਾ ਲੱਗਿਆ ਤਾਂ ਸੁਣ ਕੇ ਉਹਦੀ ਰੂਹ ਕੰਬ ਗਈ। ਵਰ੍ਹਿਆਂ ਪਹਿਲਾਂ ਵੇਖੇ ਵੱਡੇ ਸਾਹਿਬਜ਼ਾਦਿਆਂ ਦੇ ਮੁਖੜੇ ਉਹਦੀਆਂ ਅੱਖਾਂ ਸਾਹਮਣੇ ਆ ਗਏ। ਅਜੇ ਛੋਟੇ ਸਾਹਿਬਜ਼ਾਦਾ ਦੀ ਉਮਰ ਵੀ ਲਗਭਗ 19 ਕੁ ਸੀ। ਉਹ ਵਜ਼ੀਰ ਖਾਨ ਕੋਲ ਜਾ ਕੇ ਕੁਰਲਾਈ। ਦੁਹਾਈਆਂ ਦੇ ਦੇ ਕੇ ਉਹਨੇ ਵਜ਼ੀਰ ਖਾਨ ਨੂੰ ਰੋਕਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਹੰਕਾਰ ਵਿੱਚ ਅੰਨ੍ਹਾ ਹੋਇਆ ਹਾਕਮ ਆਪਣੀ ਕਬਰ ਆਪਣੇ ਹੱਥੀਂ ਪੁੱਟਦਾ ਰਿਹਾ। ਛੋਟੀਆਂ-ਛੋਟੀਆਂ ਮਾਸੂਮ ਜਿੰਦਾਂ ਨੀਹਾਂ ਵਿੱਚ ਖਾਮੋਸ਼ ਹੋ ਗਈਆਂ ਤੇ ਜਦੋਂ ਇਹ ਖਬਰ ਜੈਨਾ ਦੇ ਕੰਨਾਂ ਵਿੱਚ ਪਈ ਤਾਂ ਉਹ ਧਾਹਾਂ ਮਾਰ-ਮਾਰ ਕੇ ਰੋਈ। ਫੁੱਲਾਂ ਵਰਗੀਆਂ ਜਿੰਦਾਂ ਤੇ ਹੋਏ ਇਹ ਜ਼ੁਲਮ ਉਹਦੇ ਤੋਂ ਬਰਦਾਸ਼ਤ ਨਾ ਹੋਏ ਫਿਰ ਇੱਕ ਤੇਜ਼ਧਾਰੀ ਖੰਜਰ ਨਾਲ ਆਪਣੇ ਕਲੇਜੇ 'ਚ ਮਾਰ ਕੇ ਉਹਨੇ ਆਪਣੇ ਜੀਵਨ ਦਾ ਅੰਤ ਕਰ ਲਿਆ ਤੇ ਆਪਣਾ ਮ੍ਰਿਤਕ ਸਰੀਰ ਸਰਹੰਦ ਦੇ ਮਹਿਲਾਂ ਵਿੱਚ ਛੱਡ ਕੇ ਸਾਹਿਬਜ਼ਾਦਿਆਂ ਦੇ ਮਗਰ ਮਗਰ ਹੋ ਤੁਰੀ। ਸੋ ਇਹ ਸੀ ਇਤਿਹਾਸ ਵਜ਼ੀਰ ਖਾਨ ਦੀ ਬੇਗਮ ਜੈਨ ਬੁਨੀਮਾ ਦਾ। ਅਸੀਂ ਤੇ ਸਾਡੀ ਨਵੀਂ ਪੀੜ੍ਹੀ ਸਾਡੇ ਗੁਰੂ ਸਾਹਿਬਾਨਾਂ ਬਾਰੇ ਬਾਹਲਾ ਕੁਝ ਨਹੀਂ ਜਾਣਦੇ। ਸਾਨੂੰ ਤੇ ਸਾਡੀ ਨਵੀਂ ਪੀੜ੍ਹੀ ਨੂੰ ਸਾਡੇ ਗੁਰੂ ਸਾਹਿਬਾਨਾਂ, ਸਾਡੇ ਯੋਧਿਆਂ ਸੂਰਮਿਆਂ ਬਾਰੇ ਹਜੇ ਹੋਰ ਬਹੁਤ ਕੁਝ ਜਾਣਨ ਦੀ ਲੋੜ ਹੈ। ਇਸੇ ਵੱਡੀ ਘਾਟ ਨੂੰ ਪੂਰਾ ਕਰਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਅਸੀਂ ਆਪਣੀਆਂ ਵੀਡੀਓਜ਼ ਰਾਹੀਂ ਕਰ ਰਹੇ ਹਾਂ। ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ।